اچھا ਮੱਲੋ, ਅੱਜ ਆਪਾਂ ਆਏ ਹੋਏ ਆਂ, ਇੱਧਰ ਮਾਰ ਕੈਮਰਾ ਮੱਲਾ। ਤੇ ਇੱਕ ਤਾਂ ਬਾਹਰ ਦੁਕਾਨਾਂ ਲੱਗੀਆਂ ਸੀਗੀਆਂ ਫਰੂਟਾਂ ਦੀਆਂ, ਇੱਧਰਲੇ ਬੰਨੇ ਦੇਖੋ ਲੱਗੀਆਂ ਇਹਨਾਂ ਦਾ ਭਾਂਡਿਆਂ ਦਾ ਕੰਮ, ਹੈ ਨਾ? ਅੱਛਾ, ਦੇਗੜੀ ਦਾ ਕੀ ਰੇਟ ਆ?
ਮੱਲੋ, ਮੱਲੋ, ਮੱਲੋ।
ਅੱਛਾ ਮੱਲੋ, ਅੱਜ ਆਪਾਂ ਆਏ ਹੋਏ ਆਂ ਕਿਸਾਨ ਮੰਡੀ ਦੇ ਵਿੱਚ। ਆਪਣੀ ਨਾ ਵੀਡੀਓ ਦੇ ਵਿੱਚ ਤੁਸੀਂ ਕਈ ਵਾਰੀ ਕਿਸਾਨ ਮੰਡੀ ਦਾ ਜ਼ਿਕਰ ਸੁਣਿਆ ਹੋਊਗਾ ਵੀ ਕਿਸਾਨ ਮੰਡੀ ਕੀ ਹੁੰਦੀ ਆ। ਕਿਸਾਨ ਮੰਡੀਆਂ ਹੁੰਦੀਆਂ ਵਾ ਜਿਹੜੀਆਂ ਹਫ਼ਤੇ ਦੇ ਵਿੱਚ ਕਦੀ ਕਿਤੇ ਤੇ ਕਦੀ ਕਿਤੇ ਤੇ ਕਦੀ ਕਿਤੇ ਲੱਗਦੀਆਂ, ਇਦਾਂ ਹੀ ਆ ਨਾ, ਹੈ ਨਾ? ਤੇ ਅੱਜ ਦੀ ਜਿਹੜੀ ਮੰਡੀ ਆ, ਇਹ ਹੈਗੀ ਆ ਬੂਟਾ ਮੰਡੀ ਕਹਿੰਦੇ ਇਹਨੂੰ, ਬੂਟਾ ਮੰਡੀ ਦੇ ਵਿੱਚ। ਆਹ ਨਾਲ ਹੀ ਮੰਡੀ ਹੈ ਚਾਰਾ ਮੰਡੀ, ਉਹਦੇ ਨਾਲ ਅੰਬੇਡਕਰ ਪਾਰਕ ਨਹੀਂ, ਅੰਬੇਡਕਰ ਯੂਨੀਵਰਸਿਟੀ ਆ, ਹੈ ਨਾ? ਤੇ ਬਾਬਾ ਸਾਹਿਬ ਦੇ ਨਾਂ ਦੇ ਉੱਪਰ ਯੂਨੀਵਰਸਿਟੀ ਬਣਾਈ ਹੋਈ ਆ। ਤੇ ਇਹ ਖਰਬੂਜਾ ਵਾ, ਇਹ ਖਰਬੂਜਾ ਕਿਹੜਾ ਮਤਲਬ?
ਬੌਬੀ ਖਰਬੂਜਾ।
ਬੌਬੀ ਖਰਬੂਜਾ। ਤੇ ਇਹਦਾ ਸਾਈਜ਼ ਆਹ ਹੀ ਹੁੰਦਾ?
हाँ, साइज सब होता है इसका, ये भी है, छोटा भी है।
ਐ ਨੂੰ ਕਰੀਂ ਮੱਲਾ, ਇਹ ਆ ਬੌਬੀ ਖਰਬੂਜਾ, ਸਭ ਨਾਲੋਂ ਮਿੱਠਾ ਤੇ ਵਧੀਆ ਬੌਬੀ ਖਰਬੂਜਾ। ਇਹਦੇ ਵਿੱਚ ਬੜੇ ਤੱਤ ਵਾ। ਤੇ ਇਹਦਾ ਸਾਈਜ਼ ਆ ਵੀ ਤੇ ਆ ਵੀ। ਤੇ ਕਿੱਦਾਂ ਲਾਗਤ ਇਹਦੀ, ਕਿੱਦਾਂ ਵਿਕ ਜਾਂਦਾ ਵਧੀਆ?
हाँ, बिक जाता है।
ਹੈਂ? ਕੀ ਰੇਟ ਇਹਦਾ ਇਸ ਟਾਈਮ?
वैसे 50 है।
ਇਹ ਖੇਤ ਤੋਂ ਚੱਕਿਆ ਜਾਂ ਆੜ੍ਹਤ ਤੋਂ ਲੈ ਕੇ ਆਂਦਾ?
मंडी से लाए।
ਮੰਡੀ ਚੋਂ ਲਿਆਂਦਾ। ਠੀਕ ਆ, ਚੱਲ ਵਧੀਆ ਹੈ। ਚੈੱਕ ਕਰਿਓ, ਸਾਡਾ ਯੂਟਿਊਬ ਚੈਨਲ ਆ Bhatti wadala, ਉਹਦੇ ਉੱਪਰ ਆਵਾਂਗੇ ਆਪਾਂ ਸਾਰੇ ਜਣੇ। ਠੀਕ ਆ ਜੀ। ਆਹ ਮਤਲਬ ਹਦਵਾਣੇ ਆ, ਹਦਵਾਣਾ ਜਿਹੜਾ ਹੁੰਦਾ ਆ ਗਰਮੀ ਦੇ ਵਿੱਚ ਬਹੁਤ ਵਧੀਆ, ਇਹੋ ਇੱਕ ਯਾਨੀ ਕਿ ਸਿਹਤ ਨੂੰ ਠੀਕ ਰੱਖਣ ਵਾਲਾ ਇਹੋ ਹੈਗਾ ਵਾ। ਤੇ ਪਾਣੀ ਪੂਣੀ ਵੱਧ ਘੱਟ ਹੋ ਜਾਵੇ ਤੇ ਇਹਦੇ ਨਾਲ ਠੀਕ। ਠੀਕ ਆ ਜੀ। ਤੇ ਮਤਲਬ ਇਹ ਸੀਗਾ ਬਾਹਰਲਾ ਦ੍ਰਿਸ਼, ਬਾਹਰ ਫਰੂਟਾਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਤੇ ਆਪਾਂ ਮੰਡੀ ਦੇ ਵਿੱਚ ਆਪਾਂ ਐਂਟਰ ਕਰਦੇ ਆਂ। ਇੱਧਰਲੇ ਬੰਨੇ ਦੇਖੋ ਲੱਗੀਆਂ ਹੋਈਆਂ ਵਾ ਦੁਕਾਨਾਂ। ਇਹਦਾ ਕਹਿਣ ਨੂੰ ਸਬਜ਼ ਮੰਡੀ ਆ, ਕਹਿਣ ਨੂੰ ਸਬਜ਼ ਮੰਡੀ ਇਹੋ, ਤੇ ਇੱਥੇ ਹੋਰ ਵੀ ਸਮਾਨ ਸਾਰਾ ਹੀ ਮਿਲਦਾ। ਮੱਲਾ ਮਾਰ ਦੇ ਸਾਰਾ ਰੱਖ ਕੇ ਇੱਕ ਵਾਰੀ। ਲੱਗ ਜੂ ਪਤਾ ਤੈਨੂੰ। ਚੱਲਦੀ ਵੀਡੀਓ ਦੇ ਵਿੱਚ ਸਾਡੇ ਵਡਾਲੇ ਪਿੰਡ ਤੋਂ ਰੌਕੀ ਭਾਜੀ ਔਰ ਨਾਲ ਨਾਲ ਕਿਸ਼ਨ ਭਾਜੀ ਦੇ ਬੇਟਾ ਵੀ ਆ ਗਿਆ ਵਾ। ਕਿਸ਼ਨ ਭਾਜੀ ਦੇ ਬਾਰੇ ਤੁਹਾਨੂੰ ਮਿਲਾਵਾਂਗੇ ਕਿਤੇ। ਉਹਨਾਂ ਦੇ ਕੋਲ ਇੱਕ ਬਹੁਤ ਵੱਡਾ ਨਾ ਇੱਕ ਕੁਦਰਤ ਦਾ ਤੋਹਫਾ ਵਾ ਵੀ ਉਹ ਯਾਨੀ ਕਿ ਠੀਕ ਕਰਦੇ ਆ ਲੋਕਾਂ ਨੂੰ, ਵੀ ਬਿਮਾਰੀਆਂ ਠੀਕ ਕਰਦੇ ਆ। ਉਹਦੇ ਬਾਰੇ ਬਾਅਦ 'ਚ ਗੱਲ ਕਰਾਂਗੇ ਆਪਾਂ। ਠੀਕ ਆ ਜੀ, ਕਰੋ ਤੁਸੀਂ ਇੰਜੋਏ। ਅੱਛਾ, ਮਤਲਬ ਸਬਜ਼ੀ ਮੰਡੀ ਦੇ ਵਿੱਚ ਨਾ ਖਿਡੌਣੇ ਵੀ ਆ, ਜੇ ਕੋਈ ਬੱਚਾ ਨਾਲ ਲੈ ਕੇ ਆਉਣੇ ਆ, ਉਹਨੂੰ ਖਿਡੌਣੇ ਵੀ ਨਾਲ ਇੱਥੇ ਲੈ ਕੇ ਦੇਣੇ ਆ। ਤੇ ਇੱਧਰ ਕੱਪੜਿਆਂ ਦੀਆਂ ਦੁਕਾਨਾਂ ਵਾ, ਇੱਧਰ ਹੀ ਮਾਰ ਮੱਲ, ਇੱਧਰ ਵੀ ਕੱਪੜਿਆਂ ਦੀਆਂ ਦੁਕਾਨਾਂ ਵਾ, ਉਹ ਸਾਹਮਣੇ, ਹੈ ਨਾ। ਤੇ ਆਪਾਂ ਹੁਣ ਚੱਲਦੇ ਆਂ ਮੰਡੀ ਦੇ ਵਿੱਚ, ਨਾਲ ਨਾਲ ਤੁਹਾਨੂੰ ਮੰਡੀ ਦਿਖਾਈ ਜਾਣੀ ਆ ਤੇ ਨਾਲ ਨਾਲ ਮੰਡੀ ਦੇ ਰੇਟ। ਤੇ ਸਾਡੇ ਇੱਥੇ ਹੈਗੇ ਆ ਪੋਲਾ ਭਾਜੀ, ਇੱਧਰ ਨੂੰ ਮਾਰ ਮਾਲਾ, ਸਾਰੀਆਂ ਦੁਕਾਨਾਂ ਦਿਖਾ ਦੇ। ਆ ਬੰਗਾਂ ਚੂੜੀਆਂ ਦੀਆਂ ਦੁਕਾਨਾਂ ਵੀ ਹੈਗੀਆਂ, ਇਕੱਠੀਆਂ ਕਰਨੇ ਕਿ ਲਾਉਣ ਲੱਗੇ ਹੈਂ? ਲਗਾਉਣ ਲੱਗੇ ਆ। ਹੁਣ ਤਾਂ ਦਿਨ, ਹੁਣ ਤਾਂ ਮੰਡੀ ਸ਼ੁਰੂ ਹੋਣੀ ਹੈ ਜੀ, ਹੈਨਾ? ਤੇ ਕਿੰਨੀਆਂ ਮੰਡੀਆਂ ਲਾਉਂਦੇ ਤੁਸੀਂ?
बाबूजी, मैं तो संडे लगाता हूँ, दिन में फेरी करता हूँ।
ਬਾਅਦ ਵਿੱਚ ਕੀ ਕਰਦੇ ਆ?
दिन में फेरी करता हूँ।
ਦਿਨ ਵਿੱਚ ਫੇਰੀ?
हाँ, फेरी।
ਅੱਛਾ, ਫੇਰੀ ਵੀ ਲਾਉਂਦੇ ਨਾਲ ਨਾਲ, ਹੈਨਾ? ਚਲੋ, ਆਹ ਮੰਡੀ ਲਾਉਂਦੇ ਆ, ਮੰਡੀ ਦੇ ਵਿੱਚ ਬੰਗਾਂ, ਚੂੜੀਆਂ, ਹੋਰ ਵੀ ਕਾਫੀ ਸਮਾਨ ਜਾਣੀ ਕਿ ਵਰਤੋਂ ਵਾਲਾ ਮਿਲਦਾ ਵਾ। ਠੀਕ ਆ ਜੀ, ਸਾਡਾ YouTube ਦੇ ਉੱਪਰ ਚੈਨਲ ਆ Bhatti wadala, ਤੇ ਉਹਦੇ ਵਿੱਚ ਵੀਡੀਓ ਆਣੀ ਤੁਹਾਡੀ, ਸਾਰੇ ਜਣੇ ਵੇਖਿਓ। ਠੀਕ ਆ ਜੀ, ਇੱਦਾਂ ਹੀ ਮਾਰ ਦੇ। ਉਹਦਾ ਕੱਪੜਾ ਵੀ ਹੈਗਾ ਵਾ, ਆਪਾਂ ਵਿਖਾਇਆ ਸੀ ਨਾ ਪਿਛਲੀ ਵੀਡੀਓ ਦੇ ਵਿੱਚ ਕੱਪੜਾ। ਆਹ ਵੇਖੋ, ਕੀ ਰੇਟ ਲਾਇਆ ਇਹਦਾ?
100 रुपये का।
100 ਰੁਪਏ ਦੀ ਸ਼ਰਟ। ਇਹਦਾ ਹੁਣ ਹੋਕਾ ਦੇਣਾ ਵੀ ਆ ਗਿਆ ਮੈਨੂੰ, 100 ਰੁਪਏ ਦੀ ਸ਼ਰਟ। ਨਾਲ ਟੀ-ਸ਼ਰਟਾਂ ਵੀ ਹੈਗੀਆਂ ਵਾ। ਸੰਡੇ ਮਾਰਕੀਟ ਦੀ ਵੀਡੀਓ ਬਣਾ ਕੇ ਆਏ ਸੀ ਅਸੀਂ। ਆ ਜਾ ਮੱਲਾ, ਅੱਗੇ ਨੂੰ ਆ। ਆਹ ਕੱਚੀ ਗਿਰੀ ਵੀ ਦਿਖਾਓ। ਤੁਸੀਂ ਕਈ ਵਾਰੀ ਨਾ ਮੇਲਿਆਂ ਦੇ ਵਿੱਚ ਦੇਖਿਆ ਹੋਊਗਾ, ਪਰ ਉਹ ਹੋਰ ਹੁੰਦੀ ਆ, ਇਹ ਕੱਚੀ ਗਿਰੀ ਹੋਰ ਆ। ਇਹ ਗਰਮੀਆਂ ਦੇ ਵਿੱਚ ਨਾ ਇਹ ਚੀਜ਼ਾਂ ਨਿਆਮਤ ਹੁੰਦੀਆਂ ਵਾ, ਬਹੁਤ ਸੋਹਣੀਆਂ ਇਹੋ, ਜਾਣੀ ਕਿ ਖਾਣ ਪੀਣ ਦੇ ਹਿਸਾਬ ਨਾਲ ਠੀਕ ਆ। ਤਾਜ਼ਾ ਮਾਲ?
ਤਾਜ਼ਾ ਮਾਲ ਲਿਆਉਂਦੇ।
ਕਿੱਥੋਂ, ਮੰਡੀਓਂ ਲਿਆਉਂਦੇ ਆ?
ਹਾਂ, ਮੰਡੀ, ਮਕਸੂਦਾ ਮੰਡੀ ਤੋਂ ਆਉਂਦਾ।
ਮਕਸੂਦਾ ਮੰਡੀ ਤੋਂ।
ਜਿੱਥੇ ਫਰੂਟ ਆਉਂਦਾ ਨਾ, ਉੱਥੋਂ ਹੀ ਆਉਂਦਾ ਸਾਰਾ ਮਾਲ।
ਉਹ ਪਰਲੇ ਬੰਨੇ?
ਆਹੋ।
ਲਾਸਟ ਜਾ ਕੇ। ਠੀਕ। ਤੇ ਮੱਲਾ, ਇੱਧਰ ਨੂੰ ਮਾਰ। ਆ ਵੀ ਆਵੇ ਵਿੱਚ। ਜਿੱਥੇ ਨਾ, ਮੈਨੂੰ ਦੇ ਦੇ, ਮੈਂ ਕਰਕੇ ਦੇ ਤਾ। ਜਿੱਥੇ ਨਾ ਖਾਣਾ ਪੀਣਾ ਹੋਇਆ ਕੁਛ, ਤੇ ਖਾਣ ਪੀਣ ਨੂੰ ਨਾਲ ਨਾਲ ਬਰਗਰ, ਟਿੱਕੀਆਂ ਤੇ ਹੋਰ ਕੀ ਰੱਖਿਆ? ਨਿਊਡਲ।
ਬਰਗਰ।
ਬਰਗਰ, ਟਿੱਕੀ, ਨਿਊਡਲ ਵੀ ਰੱਖਿਆ ਵਾ, ਹੈਨਾ ਬਈ? ਸਾਰਾ ਕੁਛ ਇੱਥੇ ਤੁਹਾਨੂੰ ਮਿਲ ਜਾਣਾ ਵਾ ਨਾਲ ਇਹਦੇ। ਠੀਕ ਆ ਜੀ, ਆਜੋ ਆਪਾਂ ਗਾਂਹ ਚੱਲਦੇ ਆਂ। ਕਰੋ ਤੁਸੀਂ ਭਲਾ, ਇਹਨੂੰ ਮਾਰ ਦੇ ਸਾਰੇ। ਅੱਛਾ, ਖਾਣੇ ਪੀਣੇ ਦੀਆਂ ਚੀਜ਼ਾਂ ਦੇ ਨਾਲ ਨਾ ਆਹ ਵੀ ਆ, ਇਹ ਕੀ ਬਣਾਉਂਦੇ ਆਪਾਂ ਜੀ?
चाट बना रहे हैं।
ਚਾਟ ਬਣਾ ਰਹੇ ਆ? ਅੱਛਾ, ਆਹ ਬਣਾ ਰਹੇ ਚਾਟ। ਇਹਦੇ ਵਿੱਚ ਕੀ ਕੀ ਪਾਇਆ ਵਾ?
मटर है, आलू है।
ਮਟਰ ਹੈ, ਆਲੂ ਹੈ, ਮਸਾਲਾ ਮਸੂਲਾ ਪਾ ਕੇ। ਤੇ ਇਹ ਲਪੇਟਣਾ ਕਾਹ 'ਚ? ਡੋਂਗੇ 'ਚ ਪਾ ਦੇਣਾ, ਡੋਂਗੇ 'ਚ ਪਾ ਕੇ ਦੇ ਦੇਣਾ। ਵਧੀਆ। ਆ ਜਾ ਮੈਂ ਲੱਗਿਆ, ਆ ਜਾ ਇੱਥੇ। ਇਹਦੇ ਵਿੱਚ ਮੰਡੀ ਦੇ ਇੱਕ ਤਾਂ ਬਾਹਰ ਦੁਕਾਨਾਂ ਲੱਗੀਆਂ ਸੀਗੀਆਂ ਫਰੂਟਾਂ ਦੀਆਂ, ਇੱਕ ਅੰਦਰ ਵੀ ਲੱਗੀਆਂ ਵਾ। ਆਹ ਵੇਖੋ ਕਿੱਦਾਂ ਫੁੱਲ ਜਿਹਾ ਬਣਾ ਬਣਾ ਕੇ ਨਾ ਸੋਹਣੇ ਸੋਹਣੇ ਰੱਖੇ ਹੋਏ ਆ। ਇਹ ਆਪਣੇ ਵਾਹਿਗੁਰੂ,
ਖਰਬੂਜਾ।
ਕਿਹੜੀ ਕੰਪਨੀ ਦਾ ਇਹ?
ਲੋਕਲ ਪੰਜਾਬ ਦਾ।
ਇਹ ਬੋਬੀ ਖਰਬੂਜਾ?
ਨਹੀਂ, ਨਹੀਂ, ਰਾਮਧਾਰੀ।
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 ਇਹ ਕਿੰਨੇ ਤਰ੍ਹਾਂ ਦੇ ਹੁੰਦੇ ਇਹ?
ਹਾਂਜੀ?
ਕਿੰਨੇ ਤਰ੍ਹਾਂ ਦੇ ਹੁੰਦੇ ਉਹ?
ਇਹ ਦੋ ਤਰ੍ਹਾਂ ਦੇ ਹੁੰਦੇ ਆ।
ਇੱਕ ਰਾਮਧਾਰੀ।
ਇੱਕ ਰਾਮਧਾਰੀ ਹੈ, ਇੱਕ ਮਧੂ ਹੈ।
ਇੱਕ ਮਧੂ ਹੈ।
ਲੋਕਲ ਹੈ।
ਇਹ ਲੋਕਲ ਹੈ।
ਲੋਕਲ ਤੇ ਜਿਹੜਾ ਜਲੰਧਰ ਸ਼ਹਿਰ ਦਾ।
ਜਿਹੜਾ ਬੋਬੀ ਆ?
ਉਹ ਵੀ ਦੂਸਰਾ ਹੁੰਦਾ ਚਿੱਟਾ, ਉਹ ਵੀ ਹੁੰਦਾ ਜਲੰਧਰ ਦੇ ਹੀ।
ਜਲੰਧਰ ਦੇ ਆਉਂਦੇ ਉਹਨੂੰ?
ਹਾਂਜੀ।
ਜ਼ਿਆਦਾ ਕਪੂਰਥਲੇ ਆਉਂਦਾ ਨਾ?
ਕਪੂਰਥਲਾ ਆਪਣਾ ਇਧਰ ਮਲਸੀਆਂ, ਇਧਰ ਬਹੁਤ, ਆਪਣਾ ਜਲੰਧਰ ਸ਼ਹਿਰ में होता है ਬਹੁਤ।
ਇਹਦਾ ਸਾਈਜ਼ ਕਿੱਡਾ ਕੁ ਹੋ ਜਾਂਦਾ ਲਾਸਟ?
2 ਕਿਲੋ ਤੱਕ।
2 ਕਿਲੋ ਤੱਕ?
2 ਕਿਲੋ।
2 ਕਿਲੋ ਤੇ ਪੱਕ ਜਾਂਦਾ ਚੰਗੀ ਤਰ੍ਹਾਂ?
ਹਾਂਜੀ, ਹਾਂਜੀ।
ਇਹ ਮਾਲ ਲੈ ਕੇ ਆਏ ਆ ਮੰਡੀਓਂ ਕਿ ਜਾਂ ਖੇਤ ਚੋਂ?
ਅਸੀਂ ਤਾਂ ਮੰਡੀਓਂ ਲਿਆਈ ਦੇ।
ਅੱਛਾ, ਮੰਡੀਓਂ ਸਸਤਾ ਪੈਂਦਾ ਕਿ ਜਾਂ ਖੇਤ ਚੋਂ ਸਸਤਾ ਪੈਂਦਾ?
ਨਹੀਂ, ਇੱਕੋ ਹੀ ਸੇਮ ਹੀ ਰੇਟ ਪੈਂਦਾ।
ਉੱਥੇ ਆੜ੍ਹਤ ਕਟਾਉਣੀ ਪੈਂਦੀ ਹੈ?
ਨਹੀਂ, ਨਹੀਂ, ਅੱਜ ਕੱਲ੍ਹ ਸੇਮ ਹੀ ਪੈ ਜਾਂਦਾ, ਕਿਰਾਇਆ ਭਾੜਾ ਲੈ ਕੇ।
ਅੱਛਾ।
ਇੱਕੋ ਹੀ ਪਹੁੰਚ ਜਾਂਦਾ।
ਤੇ ਅੱਜ ਕੱਲ੍ਹ ਇਹਦਾ ਵੀ ਸੀਜ਼ਨ ਆ ਨਾਲ ਨਾਲ।
ਹਾਂਜੀ, ਦੁਆਨਾ ਹੈ।
ਹੈਨਾ? ਇਹ ਕਿੰਨੇ ਕਿਲੋ ਤੱਕ ਦਾ ਹੋ ਜਾਂਦਾ ਵੱਡੇ ਤੋਂ ਵੱਡਾ?
ਇਹ ਤਾਂ 6 ਕਿਲੋ, 7 ਕਿਲੋ।
ਅੱਛਾ, ਸਵੇਰੇ ਸਵੇਰੇ ਕਿੰਨੇ ਵਜੇ ਉੱਠਦੇ ਹੋ ਤੁਸੀਂ?
ਸੁਬਹ ਅਸੀਂ 5 ਵਜੇ ਉੱਠ ਜਾਈਦਾ।
ਅੱਛਾ, ਸਵੇਰੇ 5 ਵਜੇ ਉੱਠ ਕੇ, 5 ਵਜੇ ਉੱਠ ਕੇ ਤੇ ਬਾਅਦ ਚ ਸੌਂਦੇ ਕਿੰਨੇ ਵਜੇ ਫਿਰ?
ਸੌਂਦੇ ਰਾਤ ਨੂੰ ਬਹੁਤ ਜੀ, ਰੋਟੀ ਪਾਣੀ ਬਣਾਉਂਦੇ ਬਣਾਉਂਦੇ 1-2 ਵਜੇ, 1 ਤੋਂ ਨਾਰਮਲ ਵੱਜ ਹੀ ਜਾਂਦਾ।
ਵੀ ਯਾਨੀ ਕਿ ਅਸਲੀ ਮਿਹਨਤ ਦਾ ਪਤਾ ਲੱਗਦਾ ਵਾ ਮੰਡੀ ਆਣ ਕੇ। ਮੈਂ ਤੁਹਾਨੂੰ ਗਾਂਹ ਵੀ ਦਿਖਾਉਣਾ ਵਾ, ਗਾਂਹ ਵੀ ਦਿਖਾਉਣਾ ਆ, ਜਿਹੜੇ ਖੇਤ ਵਿੱਚੋਂ ਤੋੜ ਕੇ ਨਾ ਸਮਾਨ ਆਪਣਾ ਵੱਢ ਕੇ ਵੀ ਉਹ 2-2:30 ਵਜੇ ਮੰਡੀ ਪਹੁੰਚ ਜਾਂਦੇ ਆ। ਇੱਦਾਂ ਹੁੰਦੀ ਹੈ ਨਾ?
ਹਾਂਜੀ, ਹਾਂਜੀ।
ਹੈਨਾ? ਆਪਣਾ ਚੈਨਲ ਆ Bhatti wadala.
ਠੀਕ ਹੈ ਸਰ।
YouTube channel ਤੇ।
ਕਿੱਥੇ ਕਰੀਏ?
ਜਲਦੀ ਜਲਦੀ ਵੀਡੀਓ ਦੇ ਵਿੱਚ ਨਾ ਸਾਡੇ ਸਰਪੰਚ ਸਾਹਿਬ ਮਿਲ ਗਏ ਆਪਾਂ ਨੂੰ। ਸਰਪੰਚ ਸਾਹਿਬ, ਤੁਹਾਡਾ ਨਾ ਬਹੁਤ ਬਹੁਤ ਧੰਨਵਾਦ ਆ। ਇਹ ਰਹਿ ਜਾਣਾ ਸੀ, ਮੈਨੂੰ ਪਤਾ ਸੀਗਾ।
ਸਹੀ ਹੈ, ਸਹੀ ਹੈ।
ਤੇ ਅੱਛਾ, ਮੰਡੀ ਕੋਈ ਦੇਣ ਆਏ ਆ ਕਿ ਲੈਣ ਆਏ ਕੋਈ?
ਨਹੀਂ, ਅਸੀਂ ਭਰਾ ਮੰਡੀ ਲੈਣ ਆਏ ਆ। ਅੱਛਾ। ਸੇ ਲੈਣ ਆਏ ਆ ਬਸ। ਮੈਂ ਕਿਹਾ ਸੇ ਖਾ ਲਈਏ, ਗਰਮੀ ਬਹੁਤ ਆ।
ਅੱਛਾ।
ਹੋਰ ਸੁਣਾਓ, ਕਿੱਦਾਂ, ਸਭ ਠੀਕ ਠਾਕ ਜੀ?
ਵਧੀਆ। ਇਹ ਆਪਣੇ ਛੋਟੇ ਭਾਜੀ ਆ, ਇਹ ਵੱਡੇ ਭਾਜੀ ਆ। ਚੋਪੜਾ ਸਾਹਿਬ ਪਿੰਡ ਵਡਾਲੇ ਦੇ ਵਸਨੀਕ ਆ। ਤੇ
ਝੋਨਾ ਹੁਣ ਲਾਉਣਾ ਪਨੀਰੀ 26।
ਅੱਛਾ ਜੀ, 26 ਲਾਉਣੀ ਹੈ?
ਹਾਂਜੀ।
ਚਲੋ ਵਧੀਆ, ਕਿੰਨਾ ਕੁ ਝਾੜ ਉਹਦਾ?
26 ਦਾ ਝਾੜ ਦੇਖੋ ਹੁਣ ਕਿੰਨਾ, 32-33 ਕੁਇੰਟਲ ਦਾ।
ਅੱਛਾ, ਵਧੀਆ ਝਾੜ ਦਿੰਦਾ ਯਾਰ। ਚਲੋ, ਐਤਕੀਂ 44 ਬੰਦ ਕੀਤਾ ਵਾ, ਉਹਦਾ ਕੀ ਮਸਲਾ ਹੈ?
ਪਤਾ ਨਹੀਂ ਜੀ, ਮੈਂ ਤਾਂ।
44 ਬੈਨ ਕੀਤਾ ਨਾ ਸਰਕਾਰ ਨੇ, ਬੈਨ ਕਰਤਾ।
ਅੱਛਾ, ਅੱਛਾ।
ਉਹ ਕਹਿੰਦੇ ਥੱਲੋਂ ਭਾਰਾ ਹੋ ਜਾਂਦਾ ਜੀ, ਡਿੱਗਦਾ ਡੁੱਗਦਾ ਰਹਿੰਦਾ ਜੀ।
ਇੱਕ ਭਾਰਾ ਆ ਤੇ ਨਾਲੇ ਪਾਣੀ ਜ਼ਿਆਦਾ।
ਪਾਣੀ ਜ਼ਿਆਦਾ
ਲੇਟ ਵੀ ਵੈਰਾਈਟੀ ਆ, ਅੱਛਾ। ਵੀ ਲੱਗ ਜਾਂਦੀ ਲੇਟ।
100 ਦਿਨ ਤੋਂ ਉੱਪਰ ਚਲ ਜਾਂਦਾ ਨਾ।
ਤਾਂ ਕਰਕੇ।
ਠੀਕ ਆ, ਕੋਈ ਨਹੀਂ, ਆਪਾਂ ਹੁਣ ਜਦੋਂ ਤੁਸੀਂ ਝੋਨਾ ਬੀਜਣਾ ਨਾ, ਉਹਦਾ ਬਣਾਵਾਂਗੇ।
ਉਦੋਂ ਬਣਾਵਾਂਗੇ।
ਉਦੋਂ ਬਣਾਵਾਂਗੇ, ਉਦੋਂ ਬਣਾਵਾਂਗੇ। ਦੇਖਿਓ, ਬਣਾਵਾਂਗੇ, ਇਹਦੇ ਵਿੱਚ ਪਾ ਦਾਂਗੇ। ਆਇਆ ਮੱਲਾ, ਆ ਜਾ।
ਅੱਛਾ, ਮਤਲਬ ਜਿੱਥੇ ਨਾ ਫਰੂਟ ਤੇ ਸਬਜ਼ੀ ਲੱਗਦੀ ਹੈ ਨਾ, ਉੱਥੇ ਨਾਲ ਨਾਲ ਭਾਂਡੇ ਵੀ ਲੱਗਦੇ ਆ, ਪੁਰਾਣੇ ਵੀ ਤੇ ਨਵੇਂ ਵੀ। ਆਪਾਂ ਆ ਜਾਓ, ਇਹਦਾ ਵੀ ਪੁੱਛਦੇ ਆ ਰੇਟ ਭਾਅ ਵੀ ਕਿੱਦਾਂ ਲਾਈਆਂ ਇਹੋ। ਹਾਂਜੀ, ਕਿੱਦਾਂ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਮਿਹਰ ਕਰੇ। ਬਈ ਇਹਨਾਂ ਦਾ ਭਾਂਡਿਆਂ ਦਾ ਕੰਮ ਆ।
ਹਾਂਜੀ।
ਹਨਾ? ਅੱਛਾ, ਜਿਹੜੀਆਂ ਮੰਡੀਆਂ ਵਾ, ਤੁਸੀਂ ਸਾਰੀਆਂ ਮੰਡੀਆਂ ਲਾਉਂਦੇ ਆ?
ਨਹੀਂ ਭਾਈ, ਤਿੰਨ।
ਤਿੰਨ ਮੰਡੀਆਂ, ਕਿਹੜੀ ਕਿਹੜੀ ਲਾਉਂਦੇ ਤੁਸੀਂ?
ਆਪਣਾ ਐਤਵਾਰ, ਮੰਗਲਵਾਰ ਤੇ ਵੀਰਵਾਰ।
ਐਤਵਾਰ, ਵੀਰਵਾਰ।
ਮੰਗਲਵਾਰ ਤੇ ਵੀਰਵਾਰ।
ਆ ਇੱਕ, ਅੱਛਾ, ਤਿੰਨ ਮੰਡੀਆਂ ਲਾਉਂਦੇ ਆਪਾਂ।
ਹਾਂਜੀ ਭਾਜੀ।
ਹਨਾ? ਤੇ ਵੀ ਯਾਨੀ ਕਿ ਇਹ ਕਿੰਨਾ ਰੇਟ ਲਾਇਆ ਇਹਨਾਂ ਦਾ ਸਟੀਲ ਦਾ?
ਭਾਜੀ, ਅਲੱਗ ਅਲੱਗ ਰੇਟ ਆ, ਥਾਲੀ, ਕੌਲੀ, ਗਲਾਸ, ਪਲੇਟ। ਅੱਛਾ। ਇਹ 150 ਰੁਪਏ ਕਿਲੋ ਆ।
150 ਰੁਪਏ ਕਿਲੋ।
ਕਿਲੋ। ਹਾਂਜੀ।
ਥਾਲੀ, ਕੌਲੀ, ਗਲਾਸ।
ਹਾਂਜੀ।
ਤੇ ਜਿਹੜਾ ਆਹ ਆ?
ਜਿੱਦਾਂ ਹੁਣ ਆਹ ਕੜਾਹੀ ਹੋ ਗਈ, ਪਤੀਲਾ ਹੋ ਗਿਆ, ਫਰਾਈ ਪੈਨ ਹੋ ਗਿਆ।
ਕੁੱਕਰ ਹੋ ਗਿਆ।
ਕੁੱਕਰ ਯਾਨੀ ਸਿਲਵਰ ਦਾ ਆਪਾਂ ਉਹ ਵੇਚਦੇ ਆ 250 ਰੁਪਏ ਕਿਲੋ ਤੋਲ ਕੇ।
ਉਹ 250 ਰੁਪਏ ਕਿਲੋ।
ਕਿਲੋ। ਤੇ ਸਟੀਲ ਦਾ 180 ਰੁਪਏ ਕਿਲੋ।
ਸਟੀਲ 180 ਰੁਪਏ ਕਿਲੋ।
ਹਾਂਜੀ।
ਆਹ ਜਿਹੜਾ ਨਵਾਂ ਆ?
ਨਵਾਂ ਭਾਜੀ 400, 350, 400 ਰੁਪਏ ਕਿਲੋ ਹੈਗਾ ਨਵਾਂ।
400, 400। ਤੇ ਯਾਨੀ ਕਿ ਜੇ ਮੰਡੀ, ਯਾਨੀ ਕਿ ਕਿੰਨੇ ਵਜੇ ਆਉਂਦੇ ਸਵੇਰੇ ਆਪਾਂ ਇੱਥੇ?
ਅਸੀਂ ਭਾਜੀ 9, 9:30 ਵਜੇ ਪਹੁੰਚ ਜਾਈਦਾ।
ਸਵੇਰੇ?
ਹਾਂਜੀ।
ਯਾਨੀ ਕਿ ਜ਼ਿਆਦਾਤਰ ਤਾਂ ਸਵੇਰੇ ਗਾਹਕੀ ਘੱਟ ਆ, ਸ਼ਾਮ ਨੂੰ ਜ਼ਿਆਦਾ?
ਜ਼ਿਆਦਾ ਸ਼ਾਮ ਨੂੰ ਨਿਕਲਦਾ, ਪਰ ਸਾਨੂੰ ਅੱਡਾ ਲਾਉਂਦੇ 2-3 ਘੰਟੇ ਲੱਗ ਜਾਂਦੇ।
ਲੱਗ ਜਾਂਦਾ, ਦੁਪਹਿਰੇ ਚੜ੍ਹ ਜਾਂਦਾ ਹੋਣਾ।
ਹਾਂਜੀ, ਦੁਪਹਿਰੇ ਚੜ੍ਹ ਜਾਂਦਾ, 12-1 ਵੱਜ ਜਾਂਦਾ।
ਉਸ ਤੋਂ ਬਾਅਦ ਸ਼ਾਮ ਨੂੰ ਗਾਹਕੀ ਹੋਣੀ।
ਸ਼ਾਮ ਨੂੰ ਹੁਣ ਬੈਠੇ ਆ, ਹੁਣ ਆਸ ਲਾ ਕੇ ਬੈਠੇ, ਕੋਈ ਗਾਹਕ ਨਿਕਲੇਗਾ।
ਸਤਿਗੁਰੂ ਮਿਹਰ ਕਰਨ ਬਈ ਸਾਰਿਆਂ ਦੇ ਕੰਮ ਧੰਦੇ ਚੱਲਣ।
ਬਿਲਕੁਲ, ਬਿਲਕੁਲ ਭਾਜੀ।
ਤੇ ਉਹ ਚਮਚੇ ਕਿੱਦਾਂ ਲਾਏ, ਕਿੰਨੇ ਕਿਲੋ?
150 ਰੁਪਏ ਕਿਲੋ।
150 ਰੁਪਏ ਕਿਲੋ ਚਮਚੇ। ਮਤਲਬ ਮੇਰੀ ਗੱਲ ਸੁਣਿਓ, ਉਹ ਚਮਚੇ ਵਿਖਾ ਬਈ। ਟੈਂਟ ਵਾਲੇ ਜਿਹੜੇ ਵੀਰ ਆ ਨਾ, ਜਿਹੜੇ ਟੈਂਟ ਵਾਲੇ ਆ, ਵੀ ਯਾਨੀ ਕਿ ਉਹਨਾਂ ਦੇ ਚਰਨਾਂ 'ਚ ਬੇਨਤੀ ਆ ਬਈ 150 ਰੁਪਏ ਕਿਲੋ ਚਮਚੇ, ਐਨ ਸਾਫ਼ ਸੁਥਰੇ, ਤੇ ਜਿਹੜਾ ਮਰਜ਼ੀ ਆਣ ਕੇ ਲੈ ਕੇ ਜਾ ਸਕਦਾ। ਬਿਲਕੁਲ। ਠੀਕ ਆ ਜੀ?
ਬਿਲਕੁਲ ਵੀਰ ਜੀ।
ਮਿਹਰਬਾਨੀ, ਧੰਨਵਾਦ। ਅੱਛਾ, ਮੱਲੋ ਜਿੱਥੇ ਨਾ ਹੋਰ ਸਮਾਨ ਆ, ਨਾਲ ਨਾਲ ਪਲਾਸਟਿਕ ਦੇ ਭਾਂਡਿਆਂ ਦਾ ਵੀ ਸਮਾਨ ਆ। ਵੇਖੋ, ਐ ਰੰਗ ਬਰੰਗੇ ਤੇ ਗਰੰਟੀ ਵਾਲੇ, ਵਧੀਆ। ਆਹ ਮਿਕਸੀ ਤੇ ਪੌਣੀਆਂ ਤੇ ਨਾਲ ਨਾਲ ਬੁਰਸ਼, ਰੱਸੀ, ਸਾਰਾ ਕੁਝ ਮਿਲਦਾ ਵਾ। ਅੱਛਾ, ਆਪਣੇ ਇਹਨੂੰ ਕਿਹੜੀ ਮੰਡੀ ਕਹਿੰਦੇ ਆ ਜੀ?
ये बूटा मंडी कहते हैं।
ਬੂਟਾ ਮੰਡੀ। ਇਹਨੂੰ ਕਿਸਾਨ ਮੰਡੀਆਂ ਕਹਿੰਦੇ ਵੈਸੇ?
हाँ, किसान मंडी।
ਕਿਸਾਨ ਮੰਡੀਆਂ। ਤੇ ਕਿੰਨੀਆਂ ਮੰਡੀਆਂ ਲਾਉਂਦੇ ਆਪਾਂ?
ये हफ्ते में लगती पाँच मंडी।
ਤੁਸੀਂ ਪੰਜ ਲਾਉਂਦੇ ਆ, ਕਿੱਥੇ ਕਿੱਥੇ ਦੀ ਲਾਉਂਦੇ ਆ?
ये लगती है घास मंडी, बबरी चौक और गढ़े।
ਗੜ੍ਹੇ ਵੀ ਲੱਗਦੀ ਹੈ?
हाँ जी, ये चार पांच मंडी लगती है। गढ़े दो बार लगती है हफ्ते में, दो बार, शनिवार, शनिवार, बुधवार।
ਹਫ਼ਤੇ 'ਚ? ਉਹ ਥਾਣੇ ਦੇ ਲਾਗੇ ਜਿਹੜੀਆਂ ਲੱਗਦੀਆਂ?
हाँ जी, हाँ जी, हाँ जी।
ਹਾਂ। ਪਰਲੇ ਬੰਨੇ ਨਹਿਰ ਆ ਪਰਲੇ ਬੰਨੇ?
नहर नहीं है, वो थाना है।
ਆ ਥਾਣੇ ਦੇ ਨਾਲ ਖੁੱਲ੍ਹਾ ਜਿਹਾ ਥਾਂ ਜਿਹੜਾ ਵਾ, ਉੱਥੇ ਲੱਗਦੀ।
फौजी वाली जगह है, फौजी वाली।
ਉੱਥੇ ਜਗਰਾਤਾ ਵੀ ਕਰਾਇਆ ਸੀ ਨਾ ਪਿੱਛੇ ਜਿਹੇ।
हाँ जी, हाँ जी।
ਪਤਾ ਮੈਨੂੰ। ਹੈ ਨਾ?
इस बार इधर ही कराया।
ਹਾਂ ਜੀ?
इस बार इधर ही होया था।
ਇਸ ਵਾਰ ਇੱਧਰ ਹੋਇਆ ਹੋਣਾ, ਹੈ ਨਾ? ਵੀ ਯਾਨੀ ਕਿ ਆਹ ਸਮਾਨ ਦਿਖਾ ਮੱਲਾ, ਪਾਣੀ ਦੀਆਂ ਬੋਤਲਾਂ, ਨਾਲ ਨਾਲ ਉਹ ਵਾਲੇ ਪਾਣੀ ਪਾਉਣ ਵਾਲੇ ਕੂਲਰ, ਵਾਟਰ ਕੂਲਰ ਤੇ ਮੱਗੇ ਛੱਗੇ ਸਾਰਾ ਕੁਝ ਦਿਖਾ ਦੇ। ਵੀ ਜੇ ਕਿਸੇ ਨੂੰ ਕਿਸੇ ਵੀ ਚੀਜ਼ ਦੀ ਲੋੜ ਆ ਨਾ, ਤੇ ਤੁਸੀਂ ਤੁਸੀਂ ਮੰਡੀ ਦੇ ਵਿੱਚ ਆਉਣਾ ਵਾ ਤੇ ਹਰੇਕ ਤਰ੍ਹਾਂ ਦੀ ਚੀਜ਼ ਤੁਹਾਨੂੰ ਮਿਲ ਜਾਣੀ ਐ। ਚੱਪਲਾਂ ਮਿਲ ਜਾਣੀਆਂ, ਬੈਲਟਾਂ ਮਿਲ ਜਾਣੀਆਂ। ਉਧਰ ਨੂੰ ਮਾਰ ਦੇ ਮਾੜਾ ਜਿਹਾ। ਬੈਲਟਾਂ, ਟੋਪੀਆਂ, ਰੁਮਾਲ, ਭਾਂਡਾ, ਠੀਕਰ, ਸਾਰਾ ਕੁਝ ਮਿਲ ਜਾਣਾ ਨਾਲ। ਆ ਗਏ ਆ ਮੰਡੀ ਦੇ ਵਿੱਚ। ਹੁਣ ਆਪਾਂ ਮੰਡੀ ਦੇ ਵਿੱਚ ਆ ਗਏ ਆ ਤੇ ਇੱਧਰ ਮਾਰ ਕੈਮਰਾ ਮੱਲਾ।
ਕੱਟ ਕੇ ਮਿੱਠੇ, ਕੱਟ ਕੇ ਮਿੱਠੇ ਕਿੰਨੇ?
ਇਹਨਾਂ ਨੂੰ ਪਛਾਣ ਲਿਆ ਹੋਣਾ ਤੁਸੀਂ ਸਾਰਿਆਂ ਦੇ ਜਾਣੇ ਪਛਾਣੇ ਪਰਮਜੀਤ ਜੀ ਪੋਹਲਾ ਭਾਜੀ ਆਏ। ਇਹਨਾਂ ਦੇ ਆਪਾਂ ਜਿਹੜੀ ਹਦਵਾਣੇ ਬੇਲਾਂ ਲੱਗੀਆਂ ਸੀ ਨਾ, ਉਦੋਂ ਬੇਲਾਂ ਸੀਗੀਆਂ ਤਕਰੀਬਨ 3-4 ਫੁੱਟ ਦੀ ਸੀ ਬੇਲ ਉਦੋਂ। ਆਹ ਹਦਵਾਣੇ ਉੱਥੇ ਦੇ ਹੀ ਆ। ਉਹ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਸਾਰਿਆਂ ਨੇ ਤੇ ਆਹ ਜਿਹੜਾ ਮਾਲ ਆਇਆ ਵਾ, ਇਹ ਫਲ ਉੱਥੋਂ ਹੀ ਤੋੜ ਕੇ ਲੈ ਕੇ ਆਂਦਾ ਵਾ। ਤੇ ਆਪਾਂ ਨਾ ਆਪਾਂ ਥੋੜ੍ਹੀ ਜਿਹੀ ਪੋਹਲੇ ਭਾਈ ਨਾਲ ਕਰਦੇ ਆ ਗੱਲ।
ਮਿੱਠੇ ਨੇ, ਲੈ ਆ ਇੱਧਰ ਨੂੰ। ਲੈ ਆ, ਲੈ ਆ, ਬਹੁਤ ਵਧੀਆ ਮਿੱਠੇ ਲਾਲ।
ਮਿੱਠੇ ਲਾਲ। ਅੱਛਾ, ਤੇ ਆਪਣੀ ਪਹਿਲੀ ਤੜਾਈ ਹੋਈ ਭਾਜੀ?
ਪਹਿਲੀ।
ਪਹਿਲੀ ਤੜਾਈ ਹੋਈ।
ਦੇ ਦੇ ਯਾਰ, 22-23 ਬਣਦੇ, 20 ਦੇ ਦੋ।
10 ਰੁਪਏ ਦੇ ਦਿਓ।
ਹਾਂ।
ਤੇ ਕਿੰਨਾ ਕੁ ਮਾਲ ਤੋੜਿਆ ਪਿਆ?
10 ਰੁਪਏ।
ਮਾਲ ਭਾਜੀ ਸਾਰਾ ਜੈਪੁਰ ਭੇਜ ਤਾ। ਉੱਧਰ ਭੇਜਿਆ ਸਾਰਾ, ਗੱਡੀ ਉੱਧਰ ਹੀ ਭੇਜੀ ਆ।
ਅੱਛਾ, ਤੇ ਆਪ ਕਿੰਨਾ ਕੁ ਲਿਆਂਦਾ ਵਾ?
ਮਾਲ ਆਪਣੀ ਟਰਾਲੀ ਆ ਭਾਜੀ, ਭਰੀ ਪਈ ਆ।
ਉਹ ਵਾਲੀ। ਹਲੋ, ਟਰਾਲੀ ਦਿਖਾਈਂ ਮਾੜੀ ਜਿਹੀ।
ਕੈਸੇ ਅੰਕਲ ਜੀ?
15 ਰੁਪਏ ਕਿਲੋ, 15 ਰੁਪਏ ਕਿਲੋ।
ਇਹ ਆਪਣੇ ਖੇਤ ਦਾ ਮਾਲ?
ਕਿੰਨਾ? ਆਪਣੇ ਖੇਤ ਦਾ ਭਾਜੀ।
ਠੀਕ ਆ। ਤੇ ਹੁਣ?
ਇਹ ਹੋਰ 10 ਰੁਪਏ।
ਦੂਜੀ ਤੜਾਈ ਕਦੋਂ ਕਰਨੀ ਹੁਣ?
ਦੂਜੀ ਭਰਾਈ ਇਹ ਹਫ਼ਤੇ ਤਾਈਂ।
ਹਫ਼ਤੇ ਤੱਕ, ਹੈ ਨਾ? ਚਲੋ ਠੀਕ ਆ। ਆਪਾਂ ਨਾ ਤੁਹਾਨੂੰ ਨਾ ਦੂਜੀ ਤੜਾਈ ਹੁੰਦੀ ਜਿਹੜੀ ਆ, ਉਹਦੀ ਵੀਡੀਓ ਬਣਾ ਕੇ ਦਿਖਾਵਾਂਗੇ। ਸਵੇਰੇ ਕਿੰਨੇ ਵਜੇ ਉੱਠਦੇ ਆ?
ਸਵੇਰੇ ਮਾਰਨਿੰਗ ਭਾਜੀ, ਜਦੋਂ ਉੱਠ ਜਾਓ ਉਦੋਂ ਹੀ ਸਵੇਰਾ ਆ।
ਨਹੀਂ, ਫੇਰ ਵੀ।
4:30, 5 ਵਜੇ ਤਾਈਂ।
4:30, 5 ਵਜੇ ਤਾਈਂ ਇੱਥੇ ਪਹੁੰਚਦੇ ਕਿ ਉੱਠਦੇ ਆ?
ਨਹੀਂ, 4:30 ਉੱਠੀ ਦਾ, ਇੱਥੇ ਤੇ 5-6 ਵੱਜ ਜਾਂਦੇ ਆਉਂਦਿਆਂ ਨੂੰ।
ਤੇ ਜਿਹੜੀ ਮੰਡੀ ਲੈ ਕੇ ਜਾਂਦੇ ਧਨੀਆ ਵਗੈਰਾ ਉਦੋਂ?
ਜਦ ਮੰਡੀ ਧਨੀਆ ਲਿਜਾਂਦੇ ਉਦੋਂ 3 ਵਜੇ ਉੱਠੀ ਦਾ ਜੀ, 2:30 ਵਜੇ, 3 ਵਜੇ ਮੰਡੀ ਦਾ।
2:30, 3 ਵਜੇ ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਸੀਗੀ ਵੀ ਇੱਥੇ ਆਣ ਕੇ ਨਾ, ਇੱਥੇ ਆਣ ਕੇ ਪਤਾ ਲੱਗਦਾ ਆ ਵੀ ਮਿਹਨਤਾਂ ਕੀ ਹੁੰਦੀਆਂ ਵਾ, ਹੈ ਨਾ?
ਦਿੱਤਾ।
ਵੀ ਨਾ ਸੌਣਾ ਤੇ ਨਾ ਅੱਕਣਾ ਤੇ ਨਾ ਥੱਕਣਾ। ਆ ਜਾਓ ਅੱਗੇ।
ਮਿਹਨਤ ਦੀ ਕਮਾਈ ਨਾਲ ਤਾਂ ਪੈਂਦਾ ਨਹੀਂ ਸਕੂਟਰ 'ਚ ਤੇਲ ਸੱਜਣਾ।
ਕਿਹੜੀ ਆ ਜੀ ਉਹ?
ਲੁੱਟ ਲਓ, ਲੁੱਟ ਲਓ।
ਦੇਸੀ ਮਿਰਚ। ਠੀਕ ਆ। ਤੇ ਇਹਦੀ ਤੜਾਈ ਨਵੀਂ ਹੋਈ ਆ ਜਾਂ ਪੁਰਾਣੀ ਆ? ਨਵੀਂ ਤੜਾਈ ਹੋਈ ਆ। ਤੇ ਭਿੰਡੀ?
ਭਿੰਡੀ ਵੀ ਨਵੀਂ।
ਭਿੰਡੀ ਵੀ ਨਵੀਂ ਆ।
ਆਪਣੀ ਦੇਸੀ ਭਿੰਡੀ।
ਤੇ ਅੱਜ ਕੱਲ੍ਹ ਤਾਂ ਵੈਸੇ ਸੀਜ਼ਨ ਆ ਸਾਰੀ ਆਹ।
ਇਹ ਆਪਣੇ ਕੋਲ ਸੌਦੇ ਤਾਜ਼ੇ।
ਅੱਛਾ, ਅੱਛਾ। ਮੰਡੀਓਂ ਲੈ ਕੇ ਆਏ, ਖੇਤੋਂ ਖਰੀਦਿਆ?
ਮੰਡੀ ਦਾ ਮਾਲ, ਮੰਡੀ ਦਾ ਮਾਲ ਨਹੀਂ ਐ, ਆਪਣਾ ਮਾਲ ਐ, ਖੂਹ ਦਾ।
ਆਪਣੇ ਖੂਹ ਦਾ। ਹਾਂ ਜੀ। ਕਿਹੜੀ ਜਗ੍ਹਾ ਬੀਜਦੇ ਆਪਾਂ?
ਹਾਂ ਜੀ, ਭੋਜੋਵਾਲ।
ਭੋਜੋਵਾਲ। ਭੋਜੋਵਾਲ ਤੋਂ ਆਂਦੇ ਕਿੰਨਾ ਕਿਲੋਮੀਟਰ ਪੈ ਜਾਂਦਾ ਆਪਾਂ?
ਪੈਂਦਾ 15 ਕਿਲੋਮੀਟਰ ਪੈ।
15 ਕਿਲੋਮੀਟਰ ਪੈ। ਠੀਕ ਆ, ਤੇ ਜਾਣਾ ਕਦੋਂ ਸ਼ਾਮ ਨੂੰ ਹੁਣ ਫਿਰ?
ਜਾਣਾ ਜੀ, ਸੌਦਾ ਵੇਚ ਕੇ ਜਾਣਾ ਜੀ।
11-12 ਵੱਜ ਜਾਂਦੇ ਆਰਾਮ ਨਾਲ।
ਹਾਂ ਜੀ, 11 ਵਜੇ।
ਚਲੋ ਵਧੀਆ। ਇਹ ਭਿੰਡੀ ਦਾ ਕੀ ਰੇਟ ਲਾਇਆ ਵਾ?
ਭਿੰਡੀ 30 ਰੁਪਏ ਕਿਲੋ।
ਭਿੰਡੀ 30 ਤੇ ਆਹ ਤੋਰੀ?
ਰਾਮਾ ਵੀ 30 ਰੁਪਏ ਕਿਲੋ।
ਰਾਮਾ 30 ਰੁਪਏ। ਤੇ ਜੇ ਕੋਈ ਬਾਹਲਾ ਕਹਵੇ, ਘੱਟ ਵੱਧ ਕਰਦੇ ਆ ਕੁਛ?
ਘੱਟ ਹੀ ਲਾਇਆ ਪਹਿਲਾਂ ਲੋਕੀ।
ਮਤਲਬ ਲਾਲ ਲਾਲ, ਲਾਲ ਲਾਲ ਟਮਾਟਰ।
ودھیا۔ اچھا، اپنے 20 روپے کلو۔ تے ایہہ لوکل آ یا کداں وا؟ اپنے ہوندے آ ایس ٹائم؟ ایس ٹائم نکودر سائیڈ ول نوں زیادہ ہوندے ہون گے شاید، کرتارپور لوہیاں، کیونکہ اپنے جلندھر وچ تاں ایہہ ہے نہیں گے۔ ہاں۔ تے کپورتھلے توں ہور کی کی آندا اپنا؟ بھنڈی آندی پئی، بوبی خربوزہ وی آندا پیا، خربوزہ وی آندا پیا۔ ہاں۔ تے آہ مرچ دیسی اپنی لگدی آ؟ ایہہ لوکل آ مرچ، ہاں، ہے نا۔ تے آ جاؤ اگے۔ جتھے نا سبزیاں یا باقی سامان ملنا، اوتھے مصالحے وی نال مل جانے آ سارے۔ بڑیاں مرچاں، ہلدی، مصالحہ، اوہ چولاں چ پیندے آ۔ کی ناں اوہدا؟ ہیں؟
تیز پتا۔
تیز پتا۔ وی یعنی کہ سارا کجھ ملدا وا۔ تے جے لوڑ پوے نا تسیں وی یعنی کہ سکا پیہاؤنا آپ، وی جداں تسیں گھر دا مصالحہ بناؤنا ہووے نا، دال چینی، کالیاں مرچاں یا جیرا جورا سارا کجھ پا کے وکھرا بناؤنا ہووے، تے اوہ وی مکسی دا نال وی یعنی کہ اوہ موٹر لائی ہوئی آ مکسی، نال نال انورٹر لایا ہویا وا، وی پیس کے وی دے دین گے نال۔ ٹھیک آ جی، تے منڈی چوں ہریک طرح دی چیز جیہڑی آ اوہ مل جانی آ۔ یار گنڈھے دو تن طرح دے لگدے مینوں۔ کاکے، آہ گنڈھے تے آہ گنڈھے تے آہ گنڈھے چ کی فرق آ؟
بھائی، یہ ناسک پیاز ہے، راجستھان کا جی۔
اچھا جی، آہ ناسک دا؟
ہاں، ناسک ہے، اوہ راجستھان پیاز ہے۔
ناسک دے ماریں کیمرہ ماڑا جیہا۔ آہ ناسک دا وا؟
ایہہ بھائی ناسک دا پیاز ہے، اوہ ہیگا راجستھان دا پیاز۔
راجستھان دا۔ تے اوہ والا؟
اوہ سیم ایہدے نال دا ای۔
وی یعنی کہ چھانٹ کڈھی ہوئی اودھروں۔ ٹھیک آ۔ آہ تھلے وی ماراں ماڑا۔ آہ امبیاں جیہڑیاں وا، ایہہ اچار والیاں؟ ایہہ اچار والیاں۔ تے آہ ایہہ اربی۔ تے آہ نال ہو گیا کریلے، اوہ بھنڈی۔ لال آلو۔ ایہہ اپنے پنجاب چ ہوندا، کتھے ہوندا؟
نہیں، یہ پنجاب میں ہوتا ہے۔
پنجاب چ ہوندا؟ کیہڑی جگہ؟
پنجاب میں ادھر ہوتا ہے، ایسے کالے سنگھاں کی طرف۔
کالے سنگھاں ول ہوندا؟ اچھا، آپاں نوں پتا ای نہیں مال۔
ادھر پہلے نہیں ہوتا۔
پہلاں نہیں ہوندا۔ ایہہ کیہڑے راشن چ آندا، ایہہ 2708 چ آندا، کیہہ چ آندا ایہہ؟
یہ لال سرخا ہے۔
لال سرخا۔ تے بندا کداں اے اوہ؟
یہ سارے آلوآں سے ودھیا ہوتا ہے۔
کیہڑا جوتی ہوندا کیہڑا جی؟ 2708۔ پکھراج۔ ایہہ تاں بندا بڑا ودھیا نا پکھراج۔ پکھراج آلو بہت ودھیا بندا وا۔ تے وٹامن وٹومن وی بہت ہوندے ایہدے وچ، ہے نا۔ جدوں وی دل کرے آلو بناؤ نال شملہ مرچ پا کے، ہے نا۔ تے ਅਸੀਂ ਹੁਣ ਘੁੰਮਦੇ ਘੁੰਮਦੇ ਆ ਗਏ ਆਂ।
ਭਾਈ ਕਿੱਦਾਂ?
ਫਤਿਹ, ਕਿੱਦਾਂ, ਠੀਕ ਹੋ? ਖਾਲਸਾ। ਵਧੀਆ। ਅੱਜ ਬੜੀ ਦੂਰ ਦੂਰ ਜਿਹਾ ਬੈਠੇ ਦੋਨੇ ਜਣੇ।
ਅੱਜ ਬੰਦੇ ਘੱਟ ਆ ਨਾ।
ਅੱਛਾ, ਠੀਕ ਆ। ਆਹ ਗੰਢਿਆਂ ਬਾਰੇ ਦੱਸਿਓ ਕੁਛ। ਇਹ ਆਪਣੇ ਲੋਕਲ ਹੈ ਕਿ ਨਾਸਿਕ ਦਾ ਵਾ?
ਇਹ ਹੈਗਾ ਤਾਂ ਬਾਹਰਲਾ ਹੀ ਆ।
ਅੱਛਾ।
ਲੋਕਲ ਲਾਲ ਪਿਆਜ਼ ਆ ਰਿਹਾ, ਪਰ ਗਿੱਲਾ ਹੈ।
ਲੋਕਲ ਲਾਲ ਆ ਰਿਹਾ। ਤੇ ਅਦਰਕ ਘੱਟ ਦਿਸਣ ਡਿਆ ਮੈਨੂੰ।
ਅਦਰਕ ਵਿਕ ਗਿਆ ਜੀ।
ਇਹ ਕੱਚੀ ਕਟਾਈ ਕਿ ਕੱਚੀ ਪਟਾਈ, ਪੱਕੀ ਪਟਾਈ ਦਾ?
ਇਹ ਪੱਕੀ।
ਮਤਲਬ ਇਹ ਹੁੰਦਾ ਆ ਪੱਕਿਆ ਤਾਂ, ਸੌਰੀ, ਅਦਰਕ। ਇੱਕ ਕੱਚੀ ਪਟਾਈ ਦਾ ਵੀ ਹੁੰਦਾ ਵਾ ਜਿਹੜਾ, ਇਹ ਕਿੱਦਾਂ?
ਸਰਦੀਆਂ 'ਚ ਹੁੰਦਾ, ਸਰਦੀ ਸ਼ੁਰੂ 'ਚ।
ਸਰਦੀਆਂ ਦੇ ਸ਼ੁਰੂ ਦੇ ਵਿੱਚ। ਤੇ ਉਹ ਪਿਆਜ਼, ਉਹ ਜਿਹੜਾ ਅਦਰਕ ਹੁੰਦਾ ਵਾ, ਉਹਨੂੰ ਯਾਨੀ ਕਿ ਜ਼ਿਆਦਾ ਦੇਰ ਤੱਕ ਰੱਖ ਨਹੀਂ ਸਕਦੇ। ਜਿਹੜਾ ਪੱਕੀ ਪਟਾਈ ਦਾ ਵਾ, ਇਹਨੂੰ ਚਾਹੇ ਜਿੰਨੇ ਦਿਨ ਮਰਜ਼ੀ ਰੱਖ ਲਓ, ਵੀ ਇਹਦੀ ਜਿਹੜੀ ਆ ਸੁੰਢ ਵੀ ਬਣ ਜਾਂਦੀ ਬਾਅਦ ਵਿੱਚ, ਹੈ ਨਾ? ਸੁੰਢ ਬਣ ਜਾਂਦੀ ਬਾਅਦ ਚ ਇਹਦੀ।
ਹਾਂ, ਬਣ ਸੁੱਕੀ ਬਣਦੀ।
ਸੁੱਕ ਕੇ ਸੁੰਢ ਬਣ ਜਾਣੀ ਇਹਦੀ, ਹੈ ਨਾ? ਆ ਜਾਓ, ਅੱਗੇ ਆ ਜਾਓ, ਤੁਹਾਨੂੰ ਮਿਲਦੇ ਬਾਅਦ ਚ।
ਚਲੋ।
ਅੱਛਾ, ਮਤਲਬ ਸਾਰੀ ਮੰਡੀ ਘੁੰਮ ਕੇ ਵੇਖ ਲਈ ਆ ਵੀ ਯਾਨੀ ਕਿ ਜਿਹੜੀਆਂ ਹਰੀਆਂ ਸਬਜ਼ੀਆਂ ਨਾ ਜਿਹੜੀਆਂ, ਉਹ ਸਿਹਤ ਲਈ ਬਹੁਤ ਵਧੀਆ ਹੁੰਦੀਆਂ ਵਾ। ਵੀ ਤਾਜ਼ੀ ਸਬਜ਼ੀ, ਹਰੀ ਸਬਜ਼ੀ ਸਿਹਤ ਲਈ ਲਾਹੇਵੰਦ ਹੁੰਦੀ ਆ। ਵੀ ਕਹਿਣ ਦਾ ਭਾਵ ਕਿ ਕਈ ਜਿਹੜੇ ਬੱਚੇ ਆ ਨਾ, ਉਹ ਤਾਜ਼ੀਆਂ ਸਬਜ਼ੀਆਂ ਤੋਂ ਥੋੜ੍ਹਾ ਯਾਨੀ ਕਿ ਗੁਰੇਜ਼ ਜਿਹਾ ਕਰਦੇ ਵੀ ਨਹੀਂ ਖਾਂਦੇ, ਹੈ ਨਾ? ਤੇ ਆਪਣੀ ਸਿਹਤ ਦਾ ਖਿਆਲ ਰੱਖੋ, ਹੱਸਦੇ ਰਹੋ, ਵਸਦੇ ਰਹੋ ਤੇ ਖੁਸ਼ੀਆਂ ਮਾਣੋ।